آپاں جاندے جی ਅਮਰਕੋਟ। ਅਮਰਕੋਟ ਨਾ ਦੰਦਾਂ ਦਾ ਥੋੜ੍ਹਾ ਜਿਹਾ ਮਸਲਾ ਸੀ, ਮੇਰਾ ਨਾ ਪੈਰ ਤੇ ਲੱਗਿਆ ਸੀ ਤੇ ਦੋ ਕੁ ਦੰਦ ਉਖੜ ਗਏ। ਉਹ ਪਤਾ ਕਰਨਾ ਵੀ ਕਿੰਨੇ ਦੇ ਲਾਹੁਣਗੇ, ਕਿੱਦਣ ਆਉਣਗੇ। ਤੇ ਬਾਕੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਤੇ ਆਪਾਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ। ਪਿੰਡੋਂ ਨਿਕਲੇ ਆਂ। ਵਲਟੋਹੇ ਤਾਂ ਆਪਾਂ ਨੂੰ ਦੁਕਾਨ ਮਿਲੀ ਨਹੀਂ ਆ। ਇਹ ਖੇਮਕਰਨ ਆ, ਦੰਦਾਂ ਦੀ ਦੁਕਾਨ, ਨਾਲ ਹੀ ਅੱਖਾਂ ਦੀ। ਇਹਨਾਂ ਕੋਲ ਆਪਾਂ ਵਿਖਾਇਆ, ਉਹਨਾਂ ਆਂਹਦੇ ਵੀ ਸੋਮਵਾਰ ਆਇਓ। ਬਾਕੀ ਇਹ ਪੁਰਾਣਾ ਸ਼ਹਿਰ ਆ ਖੇਮਕਰਨ। ਖੇਮਕਰਨ ਦਾ ਨਾਮ ਮਹਾਰਾਜਾ ਕਰਨ ਦੇ ਨਾਮ ਤੋਂ ਪਿਆ। ਤੇ ਬਾਕੀ ਇਹ ਇਤਿਹਾਸ ਬਾਰੇ ਆਪਾਂ ਬਾਪੂ ਨਾਲ ਕਰਕੇ ਗੱਲ ਤੇ ਤੁਹਾਨੂੰ ਕਰਾਂਗੇ ਸ਼ੇਅਰ। ਭੀੜਾ ਭੀੜਾ ਬਾਜ਼ਾਰ ਹੈ ਸਾਰਾ ਇਹਦਾ। ਇਹ ਖੇਮਕਰਨ ਨੂੰ ਆਪਣੇ ਪਿੰਡ ਨੂੰ ਜਾਂਦੇ ਆ ਜੀ, ਤੇ ਖੇਮਕਰਨ ਇੱਧਰ ਆਪਣੇ ਮਗਰ ਆ। ਖੇਮਕਰਨ ਆਪਣੇ ਪਿੰਡ ਤੋਂ ਤਕਰੀਬਨ 11 ਕਿਲੋਮੀਟਰ ਦੀ ਦੂਰੀ ਹੈ। ਇਹ ਸਾਹਮਣੇ ਜੀ, ਇੱਥੋਂ 1.5 ਕਿਲੋਮੀਟਰ ਪਾਕਿਸਤਾਨ ਦਾ ਬਾਰਡਰ ਆ। ਤੇ ਖੇਮਕਰਨ ਤੋਂ ਕਸੂਰ ਹੈਗਾ ਕੋਈ 20 ਕਿਲੋਮੀਟਰ ਹੋਊਗਾ। ਸਾਰਾ ਏਰੀਆ ਬਾਰਡਰ ਵਾਲੀ ਆਪਾਂ ਤੁਰੇ ਜਾਂਦੇ ਆ। ਬਾਕੀ ਕਣਕਾਂ ਦਾ ਮਾਹੌਲ ਚੈੱਕ ਕਰੋ, ਸੋਹਣੀਆਂ ਨੇ। ਆਹ ਚਲੇ ਜਾਂਦੀ ਮਸਤਗੜ੍ਹ ਨੂੰ ਤੇ ਅਗਾੜੀ ਆ ਪਾਕਿਸਤਾਨ ਦਾ ਬਾਰਡਰ। ਇੱਧਰ ਫੇਰ ਆਪਾਂ ਮੇਨ ਰੋਡ ਤੇ ਚੜ੍ਹ ਸਕਦੇ ਆਂ, ਚੜ੍ਹਨਾ ਹੋਵੇ ਜੇ ਸਿੱਧੇ ਜਾ ਕੇ। ਇੱਧਰ ਨੂੰ ਆਪਾਂ ਮੁੜ ਗਏ ਤੇ ਇਹ ਆ ਭੂਰੇ। ਭੂਰਿਆਂ ਤੋਂ ਬਾਅਦ ਨੂਰਾਂ ਵਾਲੇ ਦੇ ਬੈਂਕ ਆਉਣੇ ਆ, ਫੇਰ ਆਪਣਾ ਪਿੰਡ ਆਉਣਾ ਕਾਲੀਆ ਸਿਕੰਦਰ। ਇੱਥੋਂ ਖੇਮਕਰਨ ਤੋਂ ਆਪਾਂ 3 ਕਿਲੋਮੀਟਰ ਆ ਗਏ ਤੇ 7-8 ਕਿਲੋਮੀਟਰ ਅਗਾੜੀ ਆਪਣਾ ਪਿੰਡ। ਗੋਭੀ ਵੀ ਲਾਈ ਆ। ਬਾਕੀ ਇੱਧਰ ਮੇਨ ਰੋਡ ਰਹਿ ਗਿਆ, ਖੇਮਕਰਨ ਤੋਂ ਅੰਮ੍ਰਿਤਸਰ ਜਾਂਦਾ ਜਿਹੜਾ। ਇਹ ਆ ਜੀ ਪਿੰਡ ਭੂਰੇ। ਖੇਮਕਰਨ ਨੂੰ ਆਉਂਦੇ ਆਪਾਂ ਨੂੰ ਪਹਿਲਾਂ ਪੈਂਦਾ ਹੈ। ਆਹ ਦਵਾ ਜਿਹੜੀ ਆਪਾਂ ਨਦੀਨ ਦੀ ਕਰਨ ਲੱਗੇ ਹੁਣ, ਇਹ ਭਰਨ ਤੋਂ ਪਹਿਲੋਂ ਕਰਨੀ ਤੇ 5 ਕੁ ਦਿਨਾਂ ਬਾਅਦ ਪਾਣੀ ਲਾ ਦੇਣਾ। ਤੇ ਟਰੈਕਟਰ ਤੋਂ ਲੱਗੇ ਕਰਾਉਣ।
ਜਹਾਜ਼ ਆਪਣਾ ਖਰਾਬ ਈ ਥੋੜ੍ਹਾ ਜਿਹਾ, ਟਿਊਬ ਪੈਣ ਵਾਲੀ, ਟਿਊਬ ਪਵਾ ਕੇ ਕਰ ਲਿਆ ਰੈਡੀ। ਤੇ ਸਨਸੈਟ ਵੇਖੋ, ਵਿਊ ਕਿੰਨਾ ਸੋਹਣਾ। ਤੇ ਪਹੁੰਚ ਗਏ ਆਂ ਜੀ ਆਪਾਂ ਖੇਤ। ਤੇ ਸਪਰੇਅ ਕਰਾਉਣੀ ਆ ਗੁੱਲੀ ਡੰਡੇ ਦੀ। ਵਕਤੀਰਾ ਕਰਨੀ ਆ, ਚੌਹਾਂ ਪੰਜਾਂ ਦਿਨਾਂ ਬਾਅਦ ਪਾਣੀ ਲਾ ਦਾਂਗੇ ਨਾ। ਕਣਕ ਵੇਖ ਸਕਦੇ ਤੁਸੀਂ। ਤੇ 200 ਲੀਟਰ ਪਾਣੀ ਲਾਉਣਾ ਕਿੱਲੇ ਦਾ। ਤੇ ਟਰੈਕਟਰ ਆ ਗਿਆ ਹੋਵੇ, ਇਹ ਤੋਂ ਆਪਾਂ ਸਪਰੇਅ ਕਰਾਉਣੀ ਆ। 5045D।
ਪਾਣੀ
ਤਿੰਨ ਹੀ ਪਾਈਆਂ। ਤੇ ਇਹ ਆ ਟਰੈਕਟਰ ਜਿਹਦੇ ਤੋਂ ਆਪਾਂ ਸਪਰੇਅ ਕਰਾਉਣੀ ਆ। ਤੇ ਇਹ ਸਪਰੇਅ ਕਰਕੇ ਆਪਾਂ ਚੌਹਾਂ ਪੰਜਾਂ ਦਿਨਾਂ ਬਾਅਦ ਪਾਣੀ ਲਾ ਦੇਣਾ। ਅਗਾੜੀ ਗੁਰੂ ਮਹਾਰਾਜ ਦਾ ਰਿਜ਼ਲਟ ਆ ਵੀ ਦਵਾਈ ਕੀ ਰਿਜ਼ਲਟ ਦਿੰਦੀ ਹੈ। ਲਾਉਣ ਵਾਲੀ ਲਾ ਲਓ। ਚੱਲਣ ਲੱਗੀ ਦੋਸਤੋ।
ਐਦਾਂ ਦੀ ਗੱਲਬਾਤ ਆ ਕੋਈ ਹੁਣ। ਅਜੇ ਵੀ ਗੰਦ ਖਰਾਬ ਕਰੇ ਤੇ ਗੱਲ ਮਾੜੀ ਆ। ਤੇ ਇਹ ਮਾਹੌਲ ਚਾਲ ਆ ਜੀ। ਤੇ ਬਾਕੀ ਹੁਣ ਆਪਾਂ ਤਾਂ ਆਪਦੀ ਵੱਲੋਂ ਚੰਗੀ ਦਵਾ ਕੀਤੀ ਤੇ ਚੰਗੀ ਤਰ੍ਹਾਂ ਹੀ ਕਰਾਉਂਦਾ, 200 ਲੀਟਰ ਪਾਣੀ ਲਾਉਂਦਾ। ਤੇ ਗਾੜੀਓਂ ਵੇਖੋ ਹੁਣ ਕੀ ਰਿਜ਼ਲਟ ਆਉਂਦਾ, ਕੀ ਨਹੀਂ ਆਉਂਦਾ। ਇਹ ਤਾਂ ਮਿੰਟੋ ਮਿੰਟ ਦਾ ਨਜ਼ਾਰਾ ਯਾਰ ਇਹਦਾ ਤਾਂ।